ਸ਼ਿਵ ਸੈਨਾ ਪੰਜਾਬ ਵੱਲੋਂ ਪੰਜਾਬ ਭਰ ਵਿੱਚ ਜਾਗੋ ਹਿੰਦੂ ਜਾਗੋ ਕੱਢਣ ਦਾ ਪ੍ਰੋਗਰਾਮ ਉਲੀਕਿਆ ਗਿਆ ਹੈ। ਇਹ ਜਾਗੋ ਹਿੰਦੂ ਜਾਗੋ ਹਿੰਦੂ ਸੰਗਠਨ ਉੱਪਰ ਹੋ ਰਹੇ ਅੱਤਿਆਚਾਰਾਂ ਨੂੰ ਰੋਕਣ ਲਈ ਜਾਗਰੂਕ ਕਰਨ ਦੇ ਮਕਸਦ ਨਾਲ ਕੱਢੀ ਗਈ ਹੈ। ਇਸ ਸੰਬੰਧੀ ਇਹ ਜਾਗੋ ਹਿੰਦੂ ਜਾਗੋ ਫਗਵਾੜਾ ਵਿਖੇ ਕੱਢੀ ਗਈ, ਜਿਸ ਵਿੱਚ ਪੰਜਾਬ ਭਰ ਤੋਂ ਵੱਖ-ਵੱਖ ਹਿੰਦੂ ਸੰਗਠਨਾਂ ਦੇ ਆਗੂਆਂ ਨੇ ਸ਼ਿਰਕਤ ਕੀਤੀ। ਇਹ ਜਾਗੋ ਸ਼੍ਰੀ ਹਨੂੰਮਾਨਗੜ੍ਹੀ ਮੰਦਿਰ, ਜੀਟੀ ਰੋਡ ਫਗਵਾੜਾ ਤੋਂ ਸ਼ੁਰੂ ਹੋ ਕੇ ਵਾਪਸ ਮੰਦਿਰ ਵਿਖੇ ਸਮਾਪਤ ਹੋਈ। ਇਸ ਦੌਰਾਨ ਗੱਲਬਾਤ ਕਰਦਿਆਂ ਸ਼ਿਵ ਸੈਨਾ ਪੰਜਾਬ ਦੇ ਰਾਸ਼ਟਰੀ ਪ੍ਰਧਾਨ ਸੰਜੀਵ ਧਨੋਲੀ ਨੇ ਦੱਸਿਆ ਕਿ ਇਹ ਹਿੰਦੂ ਜਾਗੋ ਯਾਤਰਾ ਪਟਿਆਲਾ ਤੋਂ ਸ਼ੁਰੂ ਕੀਤੀ ਗਈ ਸੀ, ਜੋ ਕਿ ਲੁਧਿਆਣਾ ਅਤੇ ਅੰਮ੍ਰਿਤਸਰ ਤੋਂ ਬਾਅਦ ਹੁਣ ਫਗਵਾੜਾ ਵਿਖੇ ਕੱਢੀ ਗਈ ਹੈ। ਉਨ੍ਹਾਂ ਕਿਹਾ ਕਿ ਇਸ ਦਾ ਮੁੱਖ ਮਕਸਦ ਹਿੰਦੂਆਂ ਤੇ ਹੋ ਰਹੇ ਅੱਤਿਆਚਾਰਾਂ ਨੂੰ ਰੋਕਣ ਲਈ ਸਮੂਹ ਹਿੰਦੂ ਸੰਗਠਨਾਂ ਨੂੰ ਇੱਕ ਮੰਚ ਤੇ ਤਿਆਰ ਕਰਕੇ ਜਾਗਰੂਕ ਕਰਨਾ ਹੈ। ਉਨ੍ਹਾਂ ਆਖਿਆ ਕਿ ਅੱਜ ਦੇ ਸਮੇਂ ਵਿੱਚ ਹਿੰਦੂ ਕਿਤੇ ਵੀ ਸੁਰੱਖਿਅਤ ਨਹੀਂ ਹਨ ਤੇ ਉਹਨਾਂ ਨਾਲ ਜੋ ਵਤੀਰਾ ਕੀਤਾ ਜਾਂਦਾ ਹੈ, ਉਸ ਨੂੰ ਲੈ ਕੇ ਹੀ ਇਹ ਉਪਰਾਲਾ ਕੀਤਾ ਗਿਆ ਹੈ। ਉਨ੍ਹਾਂ ਸਮੂਹ ਹਿੰਦੂ ਸੰਗਠਨਾਂ ਨੂੰ ਅਪੀਲ ਕੀਤੀ ਕਿ ਉਹ ਇਕੱਠੇ ਹੋ ਕੇ ਆਪਣੇ ਹੱਕਾਂ ਲਈ ਸੰਘਰਸ਼ ਕਰਕੇ ਸਰਕਾਰ ਤੇ ਕਾਬੂ ਪਾਉਣ।
ਜਿਹੜੀ ਹਨੂਮਾਨ ਗੜ੍ਹੀ ਮੰਦਿਰ ਦੇ ਵਿੱਚ ਸਾਰੇ ਹਿੰਦੂ ਸੰਗਠਨਾਂ ਦੀ ਇੱਕ ਮੀਟਿੰਗ ਰੱਖੀ ਗਈ, ਜਿਹਦੇ ਵਿੱਚ ਪੰਜਾਬ ਦਾ ਕੋਈ ਐਸਾ ਸੰਗਠਨ ਨਹੀਂ ਜਿਹੜਾ ਨਾ ਸ਼ਾਮਲ ਹੋਇਆ ਹੋਵੇ। ਅੱਜ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਸਾਨੂੰ ਉਮੀਦ ਸੀ 300 ਬੰਦਾ, ਪਰ 500 ਬੰਦਾ ਇੱਥੇ ਪਹੁੰਚਣ ਤੇ ਅੱਜ ਜਿਹੜਾ ਮਿਸਾਲ ਹਿੰਦੂ ਜਾਗੋ ਜਿਹੜੀ ਆਪਾਂ ਨੇ ਲੁਧਿਆਣੇ ਤੋਂ ਸ਼ੁਰੂ ਕਰੀ ਸੀ, ਲੁਧਿਆਣੇ ਤੋਂ ਬਾਅਦ ਅੰਮ੍ਰਿਤਸਰ, ਅੰਮ੍ਰਿਤਸਰ ਤੋਂ ਬਾਅਦ ਅੱਜ ਫਗਵਾੜੇ ਪਹੁੰਚੀ ਆ। ਅੱਗੇ ਅਸੀਂ ਇਹ ਪਠਾਨਕੋਟ ਦੇ ਵਿੱਚ ਲਿਜਾ ਰਹੇ ਆ। ਸਾਨੂੰ ਲੋਕਾਂ ਦਾ ਇੰਨਾ ਹੁੰਗਾਰਾ ਮਿਲ ਰਿਹਾ, ਇਹ ਤੋਂ ਸਾਫ਼ ਪਤਾ ਚੱਲਦਾ ਵੀ ਇਸ ਸਰਕਾਰ ਤੋਂ ਹਿੰਦੂ ਜਿੰਨਾ ਪੀੜਤ ਆ, ਉਹ ਇੱਕ ਮੰਚ ਤੇ ਇਕੱਠਾ ਹੋ ਕੇ ਇਸ ਸਰਕਾਰ ਨੂੰ ਜਵਾਬ ਦੇਣ ਵਾਸਤੇ ਤਲਬ ਹੋ ਗਿਆ, ਕਿਉਂਕਿ ਜ਼ੁਲਮ ਇੰਨਾ ਵੱਧ ਚੁੱਕਿਆ, ਇੰਨੇ ਜ਼ਿਆਦਾ ਪੰਜਾਬ ਦੇ ਹਾਲਾਤ ਖਰਾਬ ਹੋ ਗਏ ਨੇ ਵੀ ਅੱਜ ਹਿੰਦੂ ਮਹਿਸੂਸ ਕਰਨ ਲੱਗ ਗਿਆ। ਅੱਜ ਵਪਾਰੀ ਵਰਗ ਇਹਨਾਂ ਤੋਂ ਤੰਗ ਹੈ, ਅੱਜ ਆਮ ਇਨਸਾਨ ਇਹਨਾਂ ਤੋਂ ਤੰਗ ਹੈ, ਅੱਜ ਦਿਹਾੜੀਦਾਰ ਤੰਗ ਹੈ, ਅੱਜ ਸਟੂਡੈਂਟ ਇਹਨਾਂ ਤੋਂ ਤੰਗ ਹੈ। ਅੱਜ ਪਤਾ ਚੱਲ ਗਿਆ ਵੀ ਬਦਲਾਵ ਜਿਹੜਾ ਉਹ ਐਡਾ ਮਾੜਾ ਆ ਗਿਆ ਵੀ ਇਹਨੂੰ ਬਦਲਣ ਵਾਸਤੇ ਅੱਜ ਹਿੰਦੂ ਇੱਕ ਤੱਤ ਤੇ ਇਕੱਠੇ ਹੋਏ ਨੇ। ਸਾਨੂੰ ਉਮੀਦ ਆ ਵੀ ਆਉਣ ਵਾਲੇ ਪੰਜਾਬ ਦੇ ਅਸੀਂ ਹਰ ਸ਼ਹਿਰ, ਹਰ ਜ਼ਿਲ੍ਹੇ ਦੇ ਵਿੱਚ ਇੱਕ ਇਕੱਠ ਕਰਕੇ ਹਿੰਦੂਆਂ ਦਾ ਇੱਕ ਐਡਾ ਬਹੁਮਤ, ਭਾਰੀ ਬਹੁਮਤ ਲੈ ਕੇ ਸਰਕਾਰ ਤੇ ਕਾਬੂ ਪਾਵਾਂਗੇ ਤੇ ਆਪਣੇ ਹੱਕ ਲੈ ਕੇ ਆਵਾਂਗੇ।
ਅੱਜ ਫਗਵਾੜਾ 'ਚ ਹੋਈ ਮੀਟਿੰਗ, ਜਿਸ ਦੇ ਵਿੱਚ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਕੋਨਿਆਂ ਤੋਂ ਸਾਰੇ ਹੀ ਸਨਾਤਨ ਧਰਮ ਦੇ ਅਨੁਯਾਈ ਦੇ ਪ੍ਰਤੀਨਿਧੀ ਇੱਥੇ ਪਹੁੰਚੇ। ਫਗਵਾੜਾ ਟੀਮ ਵੱਲੋਂ ਸਾਰਿਆਂ ਦਾ ਹੀ ਹਾਰਦਿਕ ਸਵਾਗਤ ਹੈ ਕੀਤਾ ਸੀ ਔਰ ਧੰਨਵਾਦ ਵੀ ਕਰਦੇ ਨਾਲ, ਜਿਨ੍ਹਾਂ ਨੇ ਆਉਣ ਵਾਲੇ ਟਾਈਮ 'ਚ ਜੋ ਅਸੀਂ ਪਲੈਨਿੰਗ ਬਣਾਈ ਆ, ਉਹਨੂੰ ਉਲੀਕਣ ਲਈ ਬਹੁਤ ਆਪਣਾ ਸਹਿਯੋਗ ਦਿੱਤਾ, ਯੋਗਦਾਨ ਦਿੱਤਾ। ਸਾਰਿਆਂ ਦਾ ਫੇਰ ਦੁਬਾਰਾ ਤੋਂ ਬਹੁਤ ਬਹੁਤ ਧੰਨਵਾਦ।